ਪੰਜਾਬ 'ਚ ਬੀਤੀ ਰਾਤ ਹਨੇਰੀ ਅਤੇ ਬਰਸਾਤ ਨੇ ਜਿੱਥੇ ਲੋਕਾਂ ਨੂੰ ਥੋੜ੍ਹੀ ਸੀ ਰਾਹਤ ਦਿੱਤੀ ਹੈ ਗਰਮੀ ਤੋਂ, ਦੂਜੇ ਪਾਸੇ ਪਾਵਰਕਾਮ ਨੂੰ ਇਸ ਦੇ ਨਾਲ ਨੁਕਸਾਨ ਹੋਇਆ ਹੈ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਟਰਾਂਸਫਾਰਮਰ ਥੇ, ਖੰਭੇ ਸੀ, ਉਹ ਡਿੱਗੇ ਹੈ। ਉਹਦੇ ਨਾਲ ਬਿਜਲੀ ਸਪਲਾਈ ਦੇ ਵਿੱਚ ਵੀ ਵਿਘਨ ਪਿਆ ਔਰ ਇਸ ਦੇ ਨਾਲ ਜਿਹੜਾ ਆਰਥਿਕ ਨੁਕਸਾਨ ਵੀ ਪਾਵਰਕਾਮ ਨੂੰ ਉਠਾਉਣਾ ਪਿਆ ਹੈ। ਸਮਾਣਾ ਅਤੇ ਪਾਤੜਾਂ ਮੰਡਲ ਦੇ ਵਿੱਚ ਕਰੀਬ ਖੰਭੇ ਤੇ ਟਰਾਂਸਫਾਰਮਰ ਡਿੱਗਣ ਨਾਲ ਪੰਦਰਾਂ ਲੱਖ ਤੋਂ ਵੱਧ ਦਾ ਨੁਕਸਾਨ ਹੋਇਆ ਔਰ ਇਸੇ ਤਰ੍ਹਾਂ ਪੰਜਾਬ ਦੇ ਹੋਰ ਦੂਜੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਝੱਖੜ ਹਨੇਰੀ ਚੱਲੀ, ਉਹਦੇ ਨਾਲ ਪਾਵਰਕਾਮ ਨੂੰ ਨੁਕਸਾਨ ਪਹੁੰਚਿਆ ਹੈ।
ਅ- ਅਧੀਨ ਸਮਾਣਾ ਡਿਵੀਜ਼ਨ ਦੇ ਵਿੱਚ ਇੱਕ ਸਾਡੇ ਸਬ ਡਿਵੀਜ਼ਨ ਆ ਬਾਦਸ਼ਾਹਪੁਰ, ਉੱਥੇ ਦੇ ਕੋਈ ਮੋਟਰਾਂ ਵਾਲੇ ਚਾਰ ਟਰਾਂਸਫਾਰਮਰ ਡਿੱਗੇ ਨੇ ਅਤੇ ਅੱਠ ਅਤੇ ਨੌ ਦੇ ਵਿੱਚ ਉਹਨਾਂ ਦੇ ਪੋਲ ਜਿਹੜੇ ਲਾਈਨਾਂ 'ਚ ਟੁੱਟੇ ਨੇ। ਅਤੇ ਇਸ ਤਰ੍ਹਾਂ ਹੀ ਜਿਹੜਾ ਦਿਹਾਤੀ ਸਬ ਡਿਵੀਜ਼ਨ ਸਾਡੀ, ਉਦੋਂ ਦੋ ਟਰਾਂਸਫਾਰਮਰ ਪੱਚੀ ਦੇ ਜਿਹੜੇ ਮੋਟਰ ਵਾਲੇ, ਮੋਟਰ ਵਾਲਿਆਂ ਦਾ ਹੀ ਨੁਕਸਾਨ ਹੋਇਆ। ਬਾਕੀ ਹਾਂ, ਸ਼ਹਿਰ ਵਾਲੀ ਸਪਲਾਈ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਸਮੱਸਿਆ ਨਹੀਂ ਆਈ।
ਜ਼ਿਮੀਂਦਾਰਾਂ ਦੇ ਖੰਭੇ। ਹੂੰ
ਜਿਹੜੀ ਹਨੇਰੀ ਦਾ ਅਸਰ ਹੋਇਆ ਜ਼ਿਆਦਾ ਏ ਪੀ ਫੀਡਰਾਂ ਦੇ ਉੱਤੇ ਹੋਇਆ।
ਕਿੰਨਾ ਕੁ ਨੁਕਸਾਨ ਆ ਬਹੁਤ?
ਤਕਰੀਬਨ ਛੇ ਤੋਂ ਸੱਤ ਲੱਖ ਦੇ ਵਿੱਚ ਨੁਕਸਾਨ ਹੈਗਾ। ਹਾਂਜੀ ਹਾਂਜੀ, ਇਸ ਸਾਈਡ ਦਾ ਪਾਤੜਾਂ ਸਾਈਡ ਜ਼ਿਆਦਾ ਸੀ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ ਹੋਏਗਾ, ਪਰ ਆਪਣੇ ਜਿਹੜਾ ਹੈਗਾ ਛੇ ਤੋਂ ਸੱਤ ਲੱਖ ਦੇ ਵਿੱਚ ਨੁਕਸਾਨ ਹੈਗਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.